ਸਰਕਾਰੀ ਹਾਈ ਸਕੂਲ ਨਿਹਾਲ ਸਿੰਘ ਵਾਲਾ ਦੀ ਪ੍ਰਿੰਸੀਪਲ ਨਿਰਮਲਜੀਤ ਕੌਰ ਦੇ ਵੱਲੋਂ ਸਕੂਲ ਦੇ ਵਿੱਚ ਚੱਲ ਰਹੀਆਂ ਬੋਰਡ ਦੀਆਂ ਪ੍ਰੀਖਿਆਵਾਂ ਦੇ ਦੌਰਾਨ ਆਪਣੇ ਹੀ ਸਕੂਲ ਦੀ ਅਧਿਆਪਕ ਸੁਮਨ ਰਾਣੀ ਦੇ ਨਾਲ ਦੁਰਵਿਵਹਾਰ ਕਰਨ ਦੀ ਘਟਨਾ ਦੇ ਨਾਲ ਸਕੂਲ ਦਾ ਮਾਹੌਲ ਕਾਫੀ ਪ੍ਰਭਾਵਿਤ ਹੋ ਗਿਆ। ਇਹ ਸਾਰਾ ਮਾਮਲਾ 1 ਅਪ੍ਰੈਲ ਨੂੰ ਦੁਪਹਿਰ ਸਮੇਂ ਦੇ ਪੇਪਰ ਸ਼ੁਰੂ ਹੋਣ ਤੋਂ ਬਾਅਦ ਵਾਪਰਿਆ। ਪ੍ਰਿੰਸੀਪਲ ਨਿਰਮਲਜੀਤ ਕੌਰ ਨੇ ਆਪਣੇ ਪਰਸ ਚੁੱਕ ਕੇ ਜਾਰੀ ਅਧਿਆਪਕ ਸੁਮਨ ਰਾਣੀ ਨੂੰ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਇਹ ਮਾਮਲਾ ਗਰਮ ਹੋ ਗਿਆ। ਜ਼ਿਕਰਯੋਗ ਹੈ ਕਿ ਸੁਮਨ ਰਾਣੀ 2 ਮਹੀਨੇ ਦੀ ਗਰਭਵਤੀ ਹੈ ਤੇ ਹੁਣ ਉਹ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਅਧੀਨ ਹੈ। ਸਮੂਹ ਅਧਿਆਪਕਾਂ ਨੇ ਦੱਸਿਆ ਕਿ ਜਦੋਂ ਕੱਲ ਉਹਨਾਂ ਨੇ ਛੁੱਟੀ ਤੋਂ ਬਾਅਦ ਰਜਿਸਟਰ ਦੇ ਉੱਤੇ ਆਪਣੀ ਹਾਜ਼ਰੀ ਦਰਜ ਕਰਵਾਉਣ ਦੇ ਲਈ ਰਜਿਸਟਰ ਮੰਗਿਆ ਤਾਂ ਪ੍ਰਿੰਸੀਪਲ ਨਿਰਮਲਜੀਤ ਕੌਰ ਨੇ ਉਹਨਾਂ ਨੂੰ ਉਡੀਕ ਕਰਨ ਦੇ ਲਈ ਕਿਹਾ, ਪਰ ਉਹ ਸ਼ਾਮ ਦੇ 4:30 ਵਜੇ ਤੱਕ ਹਾਜ਼ਰੀ ਲਗਾਉਣ ਦੇ ਲਈ ਬੈਠੀਆਂ ਰਹੀਆਂ। ਉਹਨਾਂ ਦੱਸਿਆ ਕਿ ਇੱਕ ਹੋਰ ਅਧਿਆਪਕ ਨੂੰ ਪ੍ਰਿੰਸੀਪਲ ਨੇ ਹਾਜ਼ਰੀ ਲਗਾ ਕੇ ਜਾਣ ਦੀ ਇਜਾਜ਼ਤ ਦੇ ਦਿੱਤੀ, ਪਰ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਖੱਜਲ ਖੁਆਰ ਕਰਦੀ ਰਹੀ। ਜਿਸ ਤੋਂ ਬਾਅਦ ਜਦੋਂ ਸੁਮਨ ਰਾਣੀ ਆਪਣਾ ਪਰਸ ਚੁੱਕ ਕੇ ਜਾਣ ਲੱਗੀ ਤਾਂ ਪ੍ਰਿੰਸੀਪਲ ਨੇ ਪਿੱਛੋਂ ਉਸ ਨੂੰ ਧੱਕਾ ਦੇ ਦਿੱਤਾ ਅਤੇ ਰੌਲੇ ਦੀ ਆਵਾਜ਼ ਸੁਣ ਕੇ ਜਦੋਂ ਉਹ ਸੁਮਨ ਦੇ ਕੋਲ ਪਹੁੰਚੀਆਂ ਤਾਂ ਉਹ ਭੁੰਜੇ ਡਿੱਗੀ ਪਈ ਸੀ।
ਹੈ ਉੱਥੇ ਸਕੂਲ ਦੇ ਵਿੱਚ ਨਿਹਾਲ ਸਿੰਘ ਵਾਲਾ ਵਿਖੇ, ਤੇ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਵੀ ਜੋ ਮੈਮ ਨੇ ਕਿਹਾ ਉਹ ਬਿਲਕੁਲ ਸਾਰੀ ਸਟੇਟਮੈਂਟ ਸਹੀ ਹੈ। ਅਸੀਂ ਸਾਰੇ ਸੁਮਨ ਨੂੰ ਮਤਲਬ ਕਿ ਉਹਨੂੰ ਸੰਭਾਲਣ ਦੇ ਵਿੱਚ ਹੀ ਲੱਗੇ ਹੋਏ ਸੀ, ਹਸਪੀਟਲ ਲਿਜਾ ਰਹੇ ਸੀ ਉਹਨੂੰ। ਤੇ ਜਿਹੜਾ ਮੈਡਮ ਦਾ ਪਹਿਲਾਂ ਪਹਿਲਾਂ ਵਾਸਤੇ ਮਤਲਬ ਕਿ ਜੋ ਉਹਨਾਂ ਦਾ ਵਿਹਾਰ ਹੈ ਸਾਡੇ ਲਈ, ਉਹ ਵੀ ਬਹੁਤ ਮਾੜਾ ਹੈ। ਇੰਨੀ ਮਤਲਬ ਕਿ ਸਾਡੇ ਸਾਰਿਆਂ ਵਾਸਤੇ ਭੱਦੀ ਸ਼ਬਦਾਵਲੀ ਵਰਤਦੇ ਹੈ, ਠੀਕ ਹੈ, ਸਾਨੂੰ ਅਨਪੜ੍ਹ ਜਾਂ ਹਾਂ ਭੇਡਾਂ ਬੱਕਰੀਆਂ ਗਾਲਾਂ ਕੱਢਦੇ ਆ ਸਾਨੂੰ, ਹੈ ਨਾ,
ਭੇਡਾਂ ਬੱਕਰੀਆਂ ਸਭ ਕੁਝ ਯੂਜ਼ ਕਰਦੇ ਆ ਸਾਡੇ ਲਈ।
ਜੈਂਟਸ ਬਾਰੇ ਬੋਲੋ।
ਸਸਪੈਂਡ ਕਰਨ ਦੀਆਂ ਧਮਕੀਆਂ ਦਿੰਦੇ ਆ। ਇੱਥੋਂ ਤੱਕ ਕਿ ਜਿਹੜੇ ਸਾਡੇ ਨਾਲ ਦੇ ਕਲੀਗਸ ਹੈ, ਜੈਂਟਸ ਹੈ, ਉਹਨਾਂ ਬਾਰੇ ਵੀ ਮਤਲਬ ਕਿ ਬੋਲਦੇ ਆ ਵੀ ਹਾਂ ਤੁਸੀਂ ਉਹਨਾਂ ਨਾਲ ਤਾਂ ਐਂ ਗੱਲਾਂ ਕਰਦੀਆਂ, ਮੈਨੂੰ ਐਂ ਬੋਲਦੀਆਂ ਤੁਸੀਂ। ਜਿਹੜੇ ਮਤਲਬ ਇੱਕ ਟੀਚਰਸ ਦੇ ਤੌਰ 'ਤੇ ਨਾ ਤਾਂ ਉਹਨਾਂ ਨੂੰ ਬੋਲਣੇ ਚਾਹੀਦੇ ਆ ਅਤੇ ਨਾ ਹੀ ਸਾਨੂੰ ਉਹ ਅਸੀਂ ਸੁਣ ਸਕਦੇ ਹਾਂ।
ਕੀ ਮੰਗ ਕਰਦੇ ਮੈਮ ਤੁਸੀਂ?
ਇਹੀ ਮੰਗ ਰਿਸ਼ਟ ਕਰਦੇ ਆ ਜੀ।
ਸਾਨੂੰ ਬਸ ਇਹੀ ਆ, ਅਸੀਂ ਇਹੀ ਚਾਹੁੰਦੇ ਹਾਂ ਵੀ ਕਿਵੇਂ ਨਾ ਕਿਵੇਂ ਹੱਲ ਕਰਕੇ ਸਾਡੇ ਸਕੂਲ ਦਾ ਮਾਹੌਲ ਹੈ ਜਿਹੜਾ ਉਹ ਸ਼ਾਂਤਮਈ ਕੀਤਾ ਜਾਵੇ।
ਸ਼ਾਂਤਮਈ ਕੀਤਾ ਜਾਵੇ
ਬਾਕੀ
ਅਸੀਂ ਪੜ੍ਹਾਉਣਾ ਚਾਹੁੰਦੇ ਹਾਂ ਸਕੂਲ 'ਚ।
ਤਾਂ ਕਿ ਅਸੀਂ ਬੱਚਿਆਂ ਦੀ ਤਰੱਕੀ ਵੱਲ ਧਿਆਨ ਦੇ ਦਿੱਤਾ ਜਾਵੇ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਵੀ ਚਾਹੇ ਅਸੀਂ ਇਹਨਾਂ ਨਾਲ ਕੰਮ ਨਹੀਂ ਕਰ ਸਕਦੇ ਗੇ ਵੀ ਜਾਂ ਜੇ ਇਹਨਾਂ ਨੂੰ ਇੱਥੇ ਰੱਖਣਾ ਤਾਂ ਸਾਨੂੰ ਸਾਰਿਆਂ ਨੂੰ ਬਦਲ ਦਿੱਤਾ ਜਾਵੇ ਜਾਂ ਇਹਨਾਂ ਨੂੰ ਬਦਲ ਦਿੱਤਾ।
ਹੂੰ ਹੂੰ।
ਮੇਨ ਤੁਸੀਂ ਦੋਸ਼ੀ ਜਿਨ੍ਹਾਂ ਨੇ ਤੁਹਾਨੂੰ ਧੱਕਾ ਦੇ ਕੇ ਸੁੱਟਿਆ, ਤੁਸੀਂ ਕਿਹਨੂੰ ਮੰਨਦੇ ਆ?
ਨਿਰਮਲਜੀਤ ਕੌਰ ਮੈਡਮ ਨੂੰ। ਅਤੇ ਅਸੀਂ ਇਹੀ ਚਾਹੁੰਦੇ, ਮੈਂ ਤਾਂ ਇਹੀ ਚਾਹੁੰਦੀ ਵੀ ਉਹਨਾਂ ਦੀ ਬਦਲੀ ਹੋਵੇ, ਪੱਕੀ ਬਦਲੀ ਹੋਵੇ ਉਹਨਾਂ ਦੀ।
ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਵੀ ਉਹਨਾਂ ਦੀ ਬਦਲੀ ਹੋਵੇ, ਉਹਨਾਂ ਦੀ ਟਰਾਂਸਫਰ ਕੀਤੀ ਜਾਵੇ ਇੱਥੋਂ।
ਇਹ ਜਿਹੜੇ ਐਲੀਗੇਸ਼ਨ ਮੇਰੇ ਤੇ ਲੱਗੇ ਆ, ਝੂਠੇ ਲੱਗੇ ਆ ਜੀ। ਨਿਰਮਲਜੀਤ ਮੈਡਮ ਨੇ ਸਾਨੂੰ ਹਾਜ਼ਰੀ ਲਾਉਣ ਲਈ ਕਹਿੰਦੀ ਮੈਂ ਹਾਜ਼ਰੀ ਨਹੀਂ ਲਵਾਉਣੀ ਗੀ, 2 ਵਜੇ ਛੁੱਟੀ ਹੋ ਜਾਂਦੀ ਆ ਤੇ ਇਹ 5 ਵਜੇ ਤੱਕ ਪੇਪਰ ਚੱਲਦਾ ਏ, ਤੇ ਇਹ ਕਹਿੰਦੇ ਵੀ ਸਾਡੇ ਨਾਲ ਬੈਠੋ 5 ਵਜੇ ਤੱਕ, ਜੇ ਮੈਂ ਕੰਟਰੋਲਰ ਹਾਂ, ਮੈਂ ਲੇਡੀ ਹਾਂ, ਤੁਸੀਂ ਵੀ ਨਾਲ ਬੈਠੋ।
ਥੋੜਾ ਪਿੱਛੇ ਹੋ।
ਅਸੀਂ DO ਸਾਹਿਬ ਨੇ ਸਾਨੂੰ ਕਿਹਾ ਕਹਿੰਦਾ ਸੀ ਕੋਈ ਨਹੀਂ, ਅਸੀਂ ਕੋਆਪਰੇਟ ਕਰੋ, ਅਸੀਂ ਕਰਦੇ ਸੀਗੇ। ਅਸੀਂ ਉੱਥੇ ਇਹਨਾਂ ਦੇ ਕੋਲ ਬੈਠ ਗਏ। ਇਹਨਾਂ ਨੇ ਜੀ ਕੀ ਕੀਤਾ, ਇੱਕ ਟੀਚਰ ਨੂੰ ਅਸੀਂ ਆਖਿਆ ਵੀ ਉਹ ਟੀਚਰ ਸਾਰਿਆਂ ਨੂੰ ਬਿਠਾ ਲਓ, ਫਿਰ ਇਹਨਾਂ ਨੇ ਇੱਕ ਟੀਚਰ ਨੂੰ ਭੇਜ ਦਿੱਤਾ ਅਸੀਂ ਉਹਨਾਂ ਨੂੰ ਕਿਹਾ, ਮੈਡਮ ਵੀ ਸਾਡੀ ਤੁਸੀਂ ਦੋਵਾਂ ਦੇ ਆਰਡਰ ਕੱਢੇ ਆ, ਇਹਨਾਂ ਨੂੰ ਬਿਠਾ ਲਓ, ਸਾਡੀ ਹਾਜ਼ਰੀ ਲਵਾ ਲਓ। ਇਹ ਕਹਿੰਦੇ ਜੀ ਤੁਸੀਂ ਬੈਠੋ, ਮੈਂ ਪੇਪਰ ਸ਼ੁਰੂ ਕਰਾਵਾਂ। ਪੇਪਰ ਜਦੋਂ ਕਿ ਸ਼ੁਰੂ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਅਸੀਂ ਜਦੋਂ ਦਫ਼ਤਰ 'ਚ ਬੈਠੇ ਤੇ ਮੈਡਮ ਨਾ ਸੈਂਟਰ ਜਿੱਥੇ ਪੇਪਰ ਚੱਲਦਾ ਸੀਗਾ ਉੱਥੇ ਅੰਦਰ ਆ ਕੇ ਬਹਿ ਗਏ ਤੇ ਅੰਦਰੋਂ ਕੁੰਡੀ ਲਾ ਕੇ ਬੈਠ ਗਏ। ਇਹ ਤੁਸੀਂ ਸੁਪਰਡੈਂਟ ਤੋਂ ਜਾਂ ਜਿਹੜੇ ਉੱਥੇ ਅੰਦਰ ਮੁਲਾਜ਼ਮ ਉਹਨਾਂ ਤੋਂ ਕਲੀਅਰ ਕਰ ਸਕਦੇ ਆ। ਇਹਨਾਂ ਨੇ ਅੰਦਰੋਂ ਕੁੰਡੀ ਲਾ ਲਈ ਤੇ ਇੱਥੇ ਬੈਠੇ ਰਹੇ। ਇਹ 4:30 ਵਜੇ ਵਾਪਸ ਉੱਥੇ ਗਏ। ਜਦੋਂ ਉੱਥੇ ਵਾਪਸ ਗਏ ਤੇ ਅਸੀਂ ਇਹ ਰਸੋਈ 'ਚ ਚਲੇ ਗਏ ਜੀ। ਉੱਥੋਂ ਡੱਬੀਆਂ ਵਗੈਰਾ ਚੱਕੀਆਂ, ਚੱਕ ਕੇ ਮੁੜ ਕੇ ਸਾਨੂੰ ਮੈਂ ਕਿਹਾ ਮੈਡਮ ਹਾਜ਼ਰੀ, ਕਹਿੰਦੇ ਮੈਂ ਨਹੀਂ ਲਵਾਉਣੀ ਹਾਜ਼ਰੀ। ਅਸੀਂ ਕਿਹਾ ਤੁਸੀਂ ਇੱਕ ਟੀਚਰ ਨੂੰ ਭੇਜਤਾ ਹਾਜ਼ਰੀ ਲਾਉਣ ਨੂੰ, ਅਸੀਂ ਫਿਰ ਵੀ ਬੈਠੇ ਹਾਂ। ਕਹਿੰਦੇ ਜੀ ਨਹੀਂ। ਉਸ ਤੋਂ ਬਾਅਦ ਜੀ ਅਸੀਂ ਕਿਹਾ ਵੀ ਚਲੋ ਅਸੀਂ ਚੱਲਦੇ ਹਾਂ। ਅਸੀਂ ਥੋੜ੍ਹਾ ਜਿਹਾ ਅੱਗੇ ਚਲੇ ਗਏ ਤੇ ਕਿਹੜੇ ਸੁਮਨ ਮੈਡਮ ਸੀ ਬਦਨੀ ਤੋਂ ਸਾਇੰਸ ਮਿਸਟਰਸ, ਉਹ ਪ੍ਰੈਗਨੈਂਟ ਨੇ। ਉਹਨਾਂ ਨੂੰ ਇਹਨਾਂ ਨੇ ਉਹ ਜਦੋਂ ਬੈਗ ਚੱਕਣ ਲੱਗੇ, ਉਹ ਜਾਂਦੇ ਹੁੰਦੇ ਆ ਬੱਸ 'ਤੇ ਜੀ, ਪੈਦਲ ਸੀਗੇ, ਤੇ ਇਹਨਾਂ ਨੇ ਉਹਨਾਂ ਨੂੰ ਧੱਕਾ ਮਾਰਿਆ ਜੀ, ਉਹ ਪੇਟ ਭਰਨੇ ਡਿੱਗ ਪਏ। ਮੁੜ ਕੇ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਪੈਰਾਂ ਨਾਲ ਐਂ ਠੁੱਡੇ ਮਾਰਨੇ ਸ਼ੁਰੂ ਕਰਤੇ। ਜਦੋਂ ਉਹਨੇ ਚੀਕਾਂ ਮਾਰੀਆਂ, ਇੱਧਰੋਂ ਰੂਪ ਮੈਡਮ ਸੀ, ਇਹ ਚੀਕਾਂ ਮਾਰਨ ਲੱਗ ਗਏ, ਤਾਂ ਅਸੀਂ ਸਾਰੇ ਭੱਜ ਕੇ ਜਿਹਨੂੰ ਬਚਾਉਣ ਆਏ ਜਦੋਂ ਉਹਨਾਂ ਨੂੰ, ਤੇ ਮੈਡਮ ਮੁੜ ਕੇ ਬਰਾਂਡੇ ਵਿੱਚ ਨੂੰ ਇੱਧਰ ਨੂੰ ਭੱਜੇ ਜੀ, ਭੱਜ ਕੇ ਊਂ ਹੀ ਕਹਿੰਦੇ ਚੀਕਾਂ ਮਾਰਦੇ ਬਚਾਓ ਬਚਾਓ ਕਰਦੇ ਤੇ ਇਹ ਚਲੇ ਗਏ। ਅਸੀਂ ਕੁੜੀ ਨੂੰ ਉਸ ਨੂੰ ਹਸਪੀਟਲ ਲਿਜਾਣ ਲਈ ਚੱਕਿਆ। ਜਦੋਂ ਅਸੀਂ ਦੇਖਿਆ ਵੀ ਮੈਡਮ ਆਪਦੇ ਕੱਪੜੇ ਪਾੜ ਰਹੇ ਆਪ, ਫਿਰ ਅਸੀਂ ਸਿੱਧੇ ਥਾਣੇ ਚਲੇ ਗਏ ਸੀ। ਉੱਥੇ ਰਿਪੋਰਟ ਦਿੱਤੀ, SDO madam ਨੂੰ ਰਿਪੋਰਟ ਦੇ ਕੇ ਫਿਰ ਅਸੀਂ ਹਸਪੀਟਲ ਦੇ ਵਿੱਚ ਕੁੜੀ ਨੂੰ ਲੈ ਕੇ ਗਏ। ਇਹ ਜੋ ਵੀ ਇਹਨਾਂ ਨੇ ਐਲੀਗੇਸ਼ਨ ਲਾਏ ਆ ਵੀ ਅਸੀਂ ਤਾਂ ਇਹਨਾਂ ਦੇ ਨੇੜੇ ਵੀ ਨਹੀਂ ਲੱਗੇ ਜੀ, ਸਗੋਂ ਅਸੀਂ ਤਾਂ ਕੁੜੀ ਨੂੰ ਚੱਕਣ ਤੇ ਹਸਪੀਟਲ ਲਿਜਾਣ 'ਚ ਹੀ ਰਹਿ ਗਏ। ਸਾਨੂੰ ਨਹੀਂ ਪਤਾ ਪਿੱਛੋਂ ਇਹਨਾਂ ਨੇ ਕੀ ਕੀਤਾ। ਬਾਕੀ ਤੁਸੀਂ ਬਾਕੀ ਸਟਾਫ ਆ ਜਿਹੜੇ ਇਹਨਾਂ ਤੋਂ ਵੀ ਕਲੀਅਰ ਕਰ ਸਕਦੇ ਆ ਇਹ ਗੱਲਾਂ ਸਾਰੀਆਂ।
ਮੇਰਾ ਨਾਮ ਨਿਰਮਲਜੀਤ ਕੌਰ ਹੈ ਜੀ।
ਹਾਂਜੀ, ਇਹ ਸਾਰੀ ਘਟਨਾ ਕੀ ਹੋਈ ਜੀ ਮੈਡਮ?
ਵੀਰ ਜੀ, ਤੁਸੀਂ ਵੀਡੀਓ ਵਗੈਰਾ ਨਹੀਂ ਕੋਈ ਵਾਇਰਲ ਕਰਨੀ ਪਲੀਜ਼, ਮੇਰੀ ਬੇਨਤੀ ਹੈ ਤੁਹਾਨੂੰ।
ਹਾਂਜੀ, ਕੀ
ਇਹਨਾਂ ਨੇ ਮੇਰੀ ਕੁੱਟਮਾਰ ਕੀਤੀ ਹੈ, ਮੇਰੇ ਕੱਪੜੇ ਪਾੜ ਤੇ ਮੇਰਾ ਸ਼ਰਟ ਜਮਾਂ ਪਾੜਤਾ ਜੀ,
ਹੂੰ ਹੂੰ ਕੁੱਟਮਾਰ ਕੀਤੀ, ਕੁੱਟਮਾਰ ਕੀਤੀ, ਕੱਪੜੇ ਪਾੜੇ,
ਮੇਰਾ ਮੋਬਾਈਲ ਫੋਨ ਖੋਹ ਲਿਆ।
ਫੋਨ ਖੋਹਿਆ।
ਹਾਂਜੀ, ਮੇਰੇ ਜ਼ਰੂਰੀ ਸਕੂਲ ਦੀਆਂ ਡਾਕਾਂ ਸੀ, ਇੱਕ ਫੋਲਡਰ ਸੀਗਾ, ਉਹ ਜ਼ਰੂਰੀ ਸਕੂਲ ਦੇ ਸਰਕਾਰੀ ਕਾਗਜ਼ਾਂ ਦੀਆਂ ਅਸਲ ਕਾਪੀਆਂ ਖੋਹ ਲਈਆਂ।
ਹਾਂਜੀ। ਸਰਕਾਰੀ
ਮੇਰੇ ਦਸਤਾਵੇਜ਼ ਸੀਗੇ, ਸਕੂਲ ਦੀ ਡਾਕ ਸੀ ਜਿਹੜੀ ਮੈਂ ਦਫ਼ਤਰ ਨੂੰ ਭੇਜਦੀ ਹਾਂ ਮੋਗੇ, ਉਹਦਾ ਫੋਲਡਰ ਖੋਹ ਲਿਆ ਇਹਨਾਂ ਨੇ, ਉਹਦੇ 'ਚ ਕਾਫੀ ਸਾਰੀਆਂ ਚਿੱਠੀਆਂ ਸੀ।
ਕਾਗਜ਼ਾਂ ਦੀਆਂ ਖੋਲੀ। ਸੱਟ ਵੱਜੀ ਆ ਕੋਈ ਤੁਹਾਡੇ?
ਸੱਟਾਂ ਝਰੀਟਾਂ ਵੱਜੀਆਂ, ਘੜੀ ਖੋਹ ਲਈ ਮੇਰੀ, ਆਹ ਤੁਸੀਂ ਆਹ ਘੜੀ ਖੋਹੀ ਆ ਇੱਥੋਂ, ਜਦੋਂ ਇੱਥੋਂ ਬਾਂਹ ਤੇ ਝਰੀਟ ਵੱਜੀ ਆ।
ਘੜੀ ਵੀ ਖੋਲੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪਰਸ 'ਚ ਪੈਸੇ ਸੀ ਜੀ 25,000 ਰੁਪਈਆ, ਮੈਂ ਤਨਖਾਹ ਵੰਡਣੀ ਸੀ PTA ਟੀਚਰਾਂ ਦੀ, ਤੇ ਮੈਥੋਂ ਦੋ ਸੈਂਟਰ ਸੀਗੇ ਕੱਲ੍ਹ ਤੇ ਵੰਡਣ ਦਾ ਮੌਕਾ ਨਹੀਂ ਮਿਲਿਆ।
ਹੂੰ। 25,000 ਰੁਪਈਏ ਹੀ ਖੋਇਆ।
25,000 ਰੁਪਈਆ ਰਛਪਾਲ ਕੌਰ ਮੈਡਮ ਨੇ ਮੇਰੇ ਪਰਸ 'ਚੋਂ ਕੱਢ ਲਿਆ। ਇਹ ਸਾਰਾ ਪਰਸ ਖਿੱਚ ਕੇ ਲਿਜਾਂਦੀ ਸੀਗੀ ਮੇਰਾ, ਤੇ ਮੈਂ ਪਰਸ, ਹਾਂਜੀ, ਨਾਲ ਅਲਕਾ ਤੇ ਸੁਮਨ ਮੈਡਮ ਨੇ ਉਹਦੀ ਮਦਦ ਕੀਤੀ ਹੈ ਇਸ ਕੰਮ 'ਚ, ਮੈਨੂੰ ਧੱਕੇ ਦੇ ਕੇ ਥੱਲੇ ਸੁੱਟਣ 'ਚ, ਕੱਪੜੇ ਪਾੜਨ ਵਿੱਚ, ਫੋਨ ਖੋਹਣ ਵਿੱਚ ਅਲਕਾ ਤੇ ਸੁਮਨ ਮੈਡਮ ਨੇ।
ਹੂੰ ਹੂੰ ਹੂੰ। ਰਛਪਾਲ ਕੌਰ ਨੇ ਖੱਟਿਆ। ਹੂੰ ਹੂੰ ਹੂੰ
ਤੇ ਇਹਨਾਂ ਨੇ ਮੈਨੂੰ ਬਹੁਤ ਜਾਣੀ ਸ਼ਰਮ ਵਾਲੀ ਗੱਲ ਹੈਗੀ ਆ ਵੀ ਇੱਕ ਮੁਖੀ ਦੇ ਨਾਲ ਇਹੋ ਜਿਹਾ ਸਲੂਕ ਉਹਦੇ ਟੀਚਰ ਕਰਦੇ ਆ।
ਹੂੰ।
ਇੱਕ ਤਾਂ ਕੱਪੜੇ ਪਾੜੇ ਗਏ, ਕੁੱਟਮਾਰ ਕੀਤੀ ਹੋਗੀ, ਸਰਕਾਰੀ ਕਾਗਜ਼ ਜਿਹੜੀ ਡਾਕ ਸੀ ਉਹ ਖੋਹੀ ਆ, ਘੜੀ ਖੋਹੀ ਆ ਤੇ 25,000 ਰੁਪਈਆ ਖੋਹਿਆ।
ਪੈਸੇ 25,000 ਰੁਪਈਆ। ਮੈਂ ਪੀਟੀਏ ਟੀਚਰ ਤੇ ਹੋਰ ਜਿਹੜੇ ਸਾਡੇ ਕਲਾਸ 4 ਕਰਮਚਾਰੀ ਰੱਖੇ, 14 ਪੋਸਟਾਂ ਖਾਲੀ ਆ ਜੀ ਸਕੂਲ ਵਿੱਚ, ਉਹਦੇ ਕਰਕੇ 4 ਟੀਚਰ ਪ੍ਰਾਈਵੇਟ ਰੱਖੇ ਆ, ਪੀਐਨ ਰੱਖਿਆ, ਸਵੀਪਰ ਰੱਖਿਆ ਸੀਗਾ ਤੇ ਰੱਖਿਆ ਹੋਇਆ। ਤੇ
ਇਹ 25,000 ਰੁਪਈਆ ਤੁਹਾਡੇ ਵਾਸਤੇ ਕਾਸ ਵਾਸਤੇ ਆਇਆ ਸੀ ਤੁਹਾਡੇ ਕੋਲ?
ਮੈਂ ਤਨਖਾਹ ਦੇਣੀ ਸੀ ਜੀ ਪੀਟੀਏ ਪ੍ਰਾਈਵੇਟਾਂ ਨੂੰ, ਹਾਂਜੀ।
ਪ੍ਰਾਈਵੇਟਾਂ ਨੂੰ?
ਉਹ ਦੋ ਸਵੇਰੇ ਵੀ ਸੈਂਟਰ ਪੇਪਰ ਸੀਗਾ, ਸ਼ਾਮ ਨੂੰ ਵੀ ਸੀਗਾ, ਤੇ ਉਹਦੇ ਕਰਕੇ ਕੰਮ ਦੇ ਬੋਝ ਕਰਕੇ ਮੈਥੋਂ ਕੱਲ੍ਹ ਪਹਿਲੀ ਤਰੀਕ ਸੀ, ਤਨਖਾਹ ਵੰਡੀ ਨਹੀਂ ਗਈ ਇਹਨਾਂ ਨੂੰ, ਉਹ ਸਾਰਾ ਰਛਪਾਲ ਕੌਰ ਕੱਢ ਕੇ ਲੈ ਗਈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਮੈਂ ਨਿਆਂ ਦੀ ਮੰਗ ਕਰਦੀ ਹਾਂ ਜੀ ਵੀ ਮੇਰੇ ਨਾਲ ਇਹ ਪਹਿਲਾਂ ਵੀ ਬਹੁਤ ਧੱਕਾ ਇਹ ਕਰਦੀਆਂ 1.5 ਮਹੀਨੇ ਦਾ। ਜਦੋਂ ਮੈਂ ਆਪਦੇ ਵਿਭਾਗ ਨੂੰ ਇਹਦੇ ਬਾਰੇ ਲਿਖਤੀ ਰੂਪ ਵਿੱਚ ਸੂਚਿਤ ਕਰਦੀ ਰਹੀ ਹਾਂ ਸਾਡੇ DO sir ਨੂੰ, ਤੇ ਉਹ ਮੈਨੂੰ ਇਹਨਾਂ ਨੂੰ ਸਮਝਾ ਕੇ ਵੀ ਗਏ ਸੀ 12 ਮਾਰਚ ਨੂੰ ਵੀ ਤੁਸੀਂ ਸੁਧਰ ਜਾਓ, ਵੀ ਨਹੀਂ ਮੈਂ ਸਾਰੇ ਸਟਾਫ ਦੀਆਂ ਬਦਲੀਆਂ ਕਰ ਦੂੰਗਾ, ਮੇਰੀ ਅਖੀਰਲੀ ਵਾਰਨਿੰਗ ਹੈ ਤੁਹਾਨੂੰ। ਤੇ ਪਹਿਲਾਂ ਇਹ ਲਿਖ ਕੇ ਮਾਫੀਆਂ ਵੀ ਮੰਗ ਹਟੀਆਂ ਇਸ ਚੀਜ਼ ਵਾਸਤੇ, ਪਰ ਇਹਨਾਂ ਨੇ 13 ਤਰੀਕ ਪੁਲਿਸ ਰਿਪੋਰਟ ਮੈਂ ਹਾਂਜੀ ਕੱਲ੍ਹ ਕਰਤੀ।
ਪੁਲਿਸ ਰਿਪੋਰਟ ਕੀਤੀ ਆ ਕੋਈ? ਪੁਲਿਸ ਰਿਪੋਰਟ ਕਰ
ਜਿਹੜਾ ਕੁਛ ਮੇਰਾ ਇਹਨਾਂ ਨੇ ਕਾਗਜ਼ ਪੱਤਰ ਖੋਹੇ ਆ, ਪੈਸਾ ਖੋਹਿਆ, ਮੋਬਾਈਲ ਖੋਹਿਆ, ਉਹਦੀ ਮੈਂ ਥਾਣੇ ਦੇਤੀ ਹੈਗੀ ਲਿਖ ਕੇ ਦਰਖਾਸਤ।
FIR launch ਕੀਤੀ ਆ ਉਹਨਾਂ ਨੇ?
ਇਹਦੇ ਬਾਰੇ ਮੈਂ ਉਹਨਾਂ ਨੂੰ ਲਿਖਤੀ ਜੀ, ਅਗਲੀ ਕਾਰਵਾਈ ਉਹਨਾਂ ਨੇ ਕਰਨੀ ਆ ਹੁਣ।
ਸੁਮਨ ਰਾਣੀ ਜੀ, ਵਾਈਫ ਆਫ ਅਭਿਸ਼ੇਕ ਕੁਮਾਰ, 26 ਸਾਲ, ਮਹਿਲਾ, ਸਾਡੇ ਕੋਲੇ ਕੱਲ 5:57, 5:47 ਕੁ ਮਿੰਟ ਦੇ ਵਿੱਚ ਸਾਡੇ ਹਸਪਤਾਲ ਤੇ ਪਹੁੰਚੇ। ਉਹਨਾਂ ਦੀ ਕੰਪਲੇਂਟ ਸੀ ਕਿ ਵੀ ਉਹਨਾਂ ਨੂੰ ਹੱਥੋਂ ਪਾਈ ਹੋਏ ਨੇ ਤੇ ਪੇਟ ਦੇ ਵਿੱਚ ਦਰਦ ਹੈ, ਤੇ ਇਸ ਕੰਪਲੇਂਟ ਨਾਲ ਉਹ ਆਪਣਾ ਮੈਡੀਕਲ ਕਰਾਉਣਾ ਚਾਹੁੰਦੇ ਸੀਗੇ ਤੇ ਉਹਨਾਂ ਨਾਲ 2 ਮਹੀਨੇ ਦੀ ਪ੍ਰੈਗਨੈਂਸੀ ਵੀ ਦੱਸੀ ਉਹਨਾਂ ਦੀ। ਮੈਂ ਯੂਰਿਨ ਟੈਸਟ ਕਰਕੇ ਪ੍ਰੈਗਨੈਂਸੀ ਚੈੱਕ ਕਰ ਲਈ ਹੈਗੀ ਹੈ, ਪ੍ਰੈਗਨੈਂਸੀ ਪੋਜ਼ਿਟਿਵ ਸੀਗੀ। ਤੇ ਜਿਹੜੀ ਕੰਪਲੇਂਟ ਉਹਨਾਂ ਨੇ ਦੱਸੀ ਹੈ, ਉਸ ਕੰਪਲੇਂਟ ਦੇ ਮੁਤਾਬਕ ਇਹਨਾਂ ਦਾ ਜਿਹੜਾ ਅਲਟਰਾਸਾਊਂਡ ਹੈ, ਜੋ ਬੱਚੇ ਦੀ ਵੈਲਬੀਇੰਗ ਵਾਸਤੇ, ਵਾਇਬਿਲਿਟੀ ਵਾਸਤੇ ਕਿ ਅੰਦਰ ਜਿਹੜਾ ਬੱਚਾ ਉਹ ਠੀਕ ਠਾਕ ਹੈ ਜਾਂ ਨਹੀਂ ਹੈ, ਉਹ ਮੈਂ ਪ੍ਰਸਕ੍ਰਾਈਬ ਕਰਕੇ ਦਿੱਤਾ ਹੁਣ ਇਹਨਾਂ ਨੂੰ ਕਿ ਉਹ ਸਰਕਾਰੀ ਹਸਪਤਾਲ ਮੋਗਾ ਦੇ ਵਿੱਚੋਂ ਕਰਵਾਇਆ ਜਾਵੇ ਤੇ ਤਾਂ ਕਿ ਉਹ ਸਾਨੂੰ ਬੱਚੇ ਦਾ ਪਤਾ ਲੱਗ ਸਕੇ ਕਿ ਉਹ ਠੀਕ ਠਾਕ ਹੈ ਜਾਂ ਨਹੀਂ, ਜਾਂ ਕੋਈ ਸੱਟ ਕਰਕੇ ਬੱਚੇ ਨੂੰ ਕੋਈ ਜਾਨਲੇਵਾ ਕੋਈ ਦਿੱਕਤ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ ਦੀ। ਤੇ ਇਹ ਇਹਨਾਂ ਨੂੰ ਹੁਣ ਮੈਂ ਸਰਕਾਰੀ ਹਸਪਤਾਲ ਮੋਗਾ ਰੈਫਰ ਕਰ ਰਿਹਾ ਸਿਰਫ ਅਲਟਰਾਸਾਊਂਡ ਬੱਚੇ ਵਾਸਤੇ ਜੀ।
ਪਹਿਲਾਂ ਤਾਂ ਇਹ 2 ਮਹੀਨੇ ਪਹਿਲਾਂ ਇੱਥੇ ਬਹੁਤ ਲੜਾਈ ਸੀਗੀ ਅਤੇ ਫਿਰ ਮੈਂ ਇਸ ਨਿਰਮਲਜੀਤ ਕੌਰ ਨੂੰ ਇੰਚਾਰਜ ਦੇ ਤੌਰ 'ਤੇ ਇਹਨੂੰ ਬਣਾ ਕੇ ਆਂਹਦੀ ਸੀ ਮੈਂ ਸਹੀ ਅਤੇ ਦਰੁਸਤ ਕੰਮ ਕਰੂੰਗੀ, ਇਹਨੂੰ ਵਾਪਸ ਲਿਆਂਦਾ ਸੀਗਾ। ਅਤੇ ਇਹ ਆਪਣਾ GTB ਗੜ੍ਹ ਜਿਹੜਾ ਸਕੂਲ ਹੈ ਉੱਥੇ ਡੈਪੂਟੇਸ਼ਨ 'ਤੇ ਸੀਗੀ, ਇੱਥੋਂ ਦੀ ਇਹ ਲੈਕਚਰਰ ਪੱਕੇ ਤੌਰ 'ਤੇ। ਇੱਥੇ ਲੈਕਚਰਰ ਵੀ ਕੋਈ ਨਹੀਂ ਸੀ, ਇੱਕ ਹੀ ਇਹ ਲੈਕਚਰਰ ਸੀਗੀ, ਇਸੇ ਕਰਕੇ ਇਸੇ ਨੂੰ ਲਿਆਂਦਾ ਸੀਗਾ, ਇੰਚਾਰਜ ਵੀ ਬਣਾਇਆ ਸੀ। ਔਰ ਫਿਰ ਇਸ 15-20 ਦਿਨ ਦੇ ਵਿਚਕਾਰ ਫਿਰ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ ਅਤੇ ਲੜਾਈ ਸ਼ੁਰੂ ਹੋਣ ਦੇ ਨਾਲ ਸ਼ਿਕਾਇਤ ਵੀ ਹੋਈ। ਸ਼ਿਕਾਇਤਾਂ ਦੇ ਦੌਰਾਨ ਫਿਰ ਮੈਂ ਇੱਥੇ ਇਨਕੁਆਇਰੀ ਵੀ ਕਰਕੇ ਗਿਆ ਔਰ ਇਹਨਾਂ ਨੇ ਆਪਸੀ ਸਮਝੌਤਾ ਕੀਤਾ।
ਆਪਸੀ ਸਮਝੌਤੇ ਤੋਂ ਬਾਅਦ ਇਹ ਵਿਸ਼ਵਾਸ ਦਵਾਇਆ ਵੀ ਅਸੀਂ ਸਹੀ ਤੇ ਦਰੁਸਤ ਕੰਮ ਕਰਾਂਗੇ, ਇਹ ਅੱਗੇ ਤੋਂ ਕੋਈ ਕੰਮ ਨਹੀਂ ਕਰਾਂਗੇ। ਹੁਣ ਫੇਰ ਇਹ ਲੜਾਈ ਸ਼ੁਰੂ ਹੋਈ ਔਰ ਮੈਂ ਪੇਪਰ ਅੱਜ ਲਾਸਟ ਸੀਗਾ ਤੇ ਕੱਲ੍ਹ ਨੂੰ ਆਉਣਾ ਸੀ 3 ਤਰੀਕ ਨੂੰ, ਵੀ ਇਹਨਾਂ ਦਾ ਫੈਸਲਾ ਮੈਂ ਕਰਾ ਕੇ ਫੇਰ ਜਾਊਂਗਾ। ਤੇ ਅੱਜ ਇਸ ਕਰਕੇ ਮੈਨੂੰ 2 ਤਰੀਕ ਨੂੰ ਐਡਵਾਂਸ ਆਉਣਾ ਪਿਆ, ਨਾਲੇ ਪੇਪਰ ਚੱਲ ਰਿਹਾ, ਚੈਕਿੰਗ ਸੀਗੀ। ਤੇ ਅੱਜ ਮੈਂ ਇਹਨਾਂ ਦਾ ਕੋਈ ਫੈਸਲਾ ਕਰਕੇ ਜਾਊਂਗਾ। ਕੋਈ ਨਾ ਕੋਈ ਕਾਰਵਾਈ।
ਫੈਸਲਾ ਕਿਹੜਾ ਕਿਹੜਾ ਫੈਸਲਾ ਜਿਹੜਾ ਕਰਨ ਜਾ ਰਹੇ ਆ?
ਸਰ, 2 ਮਹੀਨਿਆਂ ਤੋਂ ਲਗਾਤਾਰ ਪਹਿਲਾਂ ਵੀ ਡਿਸਪਿਊਟ ਦੇ ਵਿੱਚ ਚੱਲਦਾ ਆਇਆ ਵਾ। ਬੱਚਿਆਂ ਦੇ ਜਿਹੜੇ ਹੈਗੇ ਆ ਬਹੁਤ ਵੱਡਾ ਨੁਕਸਾਨ ਹੋਇਆ ਜੀ ਇਸ ਦੇ ਆਪਸੀ ਡਿਸਪਿਊਟ ਦੇ ਵਿੱਚ ਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਡਿਸਪਿਊਟ ਜਦੋਂ ਇਹ ਆਪਸ ਵਿੱਚ ਦੀ ਲੜਦੇ ਰਹਿੰਦੇ ਕਲਾਸਾਂ 'ਚ, ਫਿਰ ਇਹ ਡਿਸਟਰਬੈਂਸ ਤਾਂ ਹੁੰਦੀ ਹੈ।
ਨਹੀਂ, ਤੁਸੀਂ ਫੈਸਲੇ ਦੀ ਗੱਲ ਕੀਤੀ, ਕਿਹੜਾ ਫੈਸਲਾ ਕਰਨਾ?
ਕਾਰਵਾਈ, ਵਿਭਾਗੀ ਕਾਰਵਾਈ ਕਰਾਂਗੇ ਅਸੀਂ।
ਸਰ, ਕੀ ਕੀ ਕਾਰਵਾਈ ਉਹਦੇ ਤੋਂ
ਵਿਭਾਗੀ ਕਾਰਵਾਈ 'ਚ ਜੋ ਵੀ ਸਾਡਾ ਫੈਸਲਾ ਹੋਊਗਾ ਉਹ ਕਰ ਦਿਆਂਗੇ।
ਇੱਕ ਸਰ, ਇਹ ਬੱਚਿਆਂ ਨੂੰ ਵੀ ਗਲਤ ਬੋਲਦੀ ਹੈ, ਬੱਚੇ ਦੱਸਦੇ ਆ ਘਰੇ ਮਾਂ ਪਿਓ ਨੂੰ ਜਾ ਕੇ ਉਹਦਾ।
ਉਹ ਅੱਜ ਇਹੀ ਫੈਸਲਾ ਅਸੀਂ ਕਰਨਾ ਉਹਨਾਂ ਵਿਭਾਗੀ ਕਾਰਵਾਈ ਕਰ ਦਿਆਂਗੇ ਅਸੀਂ, ਜਿਹੜੀ ਬਣਦੀ ਹੋਈ।
ਠੀਕ।
ਇਹਦੇ ਸੰਬੰਧ 'ਚ ਸਾਡੇ ਕੋਲ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਾਂ ਆਈਆਂ ਨੇ। ਇੱਕ ਲੇਡੀ ਟੀਚਰ ਹੈਗੀ ਸੁਮਨ ਰਾਣੀ, ਉਹ ਐਡਮਿਟ ਹੋਈ ਹੈ ਵੀ ਮੇਰੀ ਮਾਰਕੁੱਟ ਕੀਤੀ ਹੈ, ਤੇ ਦੂਸਰੇ ਤਰਫੋਂ ਪ੍ਰਿੰਸੀਪਲ ਵੱਲੋਂ ਵੀ ਦਰਖਾਸਤ ਆਈ ਹੈ ਵੀ ਬਾਕੀ ਟੀਚਰਸ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ ਹੈ।
ਇਸ ਸੰਬੰਧ 'ਚ?
ਇਹਦੀ ਤਫਤੀਸ਼ ਕਰ ਰਹੇ ਹਾਂ ਜੀ, ਇਹਦੀ ਜਾਂਚ ਕਰਕੇ ਸਾਰੀ ਜੋ ਬਣਦੀ ਹੋਏਗੀ ਕਾਨੂੰਨੀ ਕਾਰਵਾਈ ਕਰਾਂਗੇ।
ਸੱਟਾਂ ਲੱਗੀਆਂ ਜੀ ਕਿਸੇ ਨੂੰ?
MLR ਆਈ ਹੈ ਸਾਡੇ ਕੋਲ, ਉਹ ਚੈੱਕ ਕਰ ਰਹੇ ਹਾਂ ਅਸੀਂ, ਜੋ ਵੀ ਹੈ ਬਣਦੀ ਕਾਰਵਾਈ ਕਰਾਂਗੇ।
ਮੋਗਾ ਤੋਂ ਬਿੱਟੂ ਪੁਰਵਾ ਦੀ ਰਿਪੋਰਟ।